ਇੱਕ ਵਿਦਵਾਨ ਦੇ ਬੜੇ ਪਿਆਰੇ ਮਹਾਂ ਬੋਲ ਨੇ, ਉਹ ਕਹਿੰਦਾ, जिनके दिन मनाते हो उनकी बात भी समझो। ਦੁਨੀਆ ਤੇ ਬੜੇ ਲੋਕ ਆਏ, ਬੜੇ ਲੋਕ ਤੁਰ ਗਏ, ਕੋਈ ਵਰੀਣੇ ਤੋਂ ਬਾਅਦ ਯਾਦ ਨਹੀਂ ਕਰਦਾ। ਲੇਕਿਨ ਜਦੋਂ ਤੱਕ ਧਰਤੀ, ਆਕਾਸ਼, ਸੂਰਜ, ਚੰਦਰਮਾ, ਤਾਰੇ ਹੈਨ, ਜਦੋਂ ਤੱਕ ਮਨੁੱਖ ਨਾਂ ਦੀ ਇਸ ਧਰਤੀ ਤੇ ਕੋਈ ਚੀਜ਼ ਹੈ, ਉਦੋਂ ਤੱਕ ਬਾਬਾ ਦੀਪ ਸਿੰਘ ਜੀ ਦਾ ਨਾਮ ਜੁਗੋ ਜੁਗ ਅਟਲ ਰਹਿਸੀ ਅਤੇ ਜੁਗੋ ਜੁਗ ਗੂੰਜਦਾ ਰਹੇਗਾ।
ਸਤਿ ਸ੍ਰੀ ਅਕਾਲ।
ਤੋ ਆਓ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਬਾਬਾ ਜੀ ਦਾ ਕਰਨੀ ਨਾਮਾ ਤੁੱਛ ਬੁੱਧੀ ਮੁਤਾਬਕ ਆਪ ਜੀ ਦੀ ਪਾਵਨ ਖਿਦਮਤ ਵਿੱਚ ਰੱਖਾਂ। ਦੁਨੀਆ ਦੇ ਬੜੇ ਬੜੇ ਲੋਕਾਂ ਨੇ ਬਹੁਤ ਵੱਡੇ ਵੱਡੇ ਚੜਾਵੇ ਗੁਰੂਦੁਆਰਿਆਂ ਤੇ ਚੜਾਏ, ਕੋਈ ਅਥਾਹ ਨਹੀਂ। ਲੇਕਿਨ ਜਿਹੜਾ ਚੜਾਵਾ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਚੜਾਇਆ, ਉਹੋ ਜਿਹਾ ਚੜਾਵਾ ਦੁਨੀਆ ਤੇ ਕੋਈ ਹੋਰ ਨਹੀਂ ਚੜਾ ਸਕਦਾ। ਇੱਕ ਮੁਸਲਮਾਨ ਆਪਣੀ ਮੰਜੀ ਤੇ ਬੈਠਾ ਤੇ ਸੋਚੇ ਵੀ ਮੈਂ ਰੱਬ ਦੇ ਵਾਸਤੇ ਕੁਝ ਨਾ ਕੁਝ ਤਿਆਰ ਕਰਨਾ, ਖੁਦਾ ਵਾਸਤੇ, ਤੇ ਖੁਦਾ ਨੂੰ ਗਿਫਟ ਵੀ ਇਹੋ ਜਿਹਾ ਭੇਟਾ ਕਰਨਾ ਵੀ ਜਿਹੜਾ ਮੇਰੇ ਤੋਂ ਪਹਿਲੋਂ ਕਿਸੇ ਨੇ ਖੁਦਾ ਨੂੰ ਏਡੀ ਮਹਾਨ ਚੀਜ਼ ਨਾ ਕਿਸੇ ਨੇ ਅਰਪਣ ਕੀਤੀ ਹੋਵੇ। ਉਹਦੇ ਮਨ ਵਿੱਚ ਖਿਆਲ ਆਇਆ, ਕਹਿੰਦਾ ਬਣਾਵਾਂ ਕੀ? ਉਹਨੇ ਫਿਰ 9 ਕੁਇੰਟਲ ਤੇ 14 ਕਿਲੋ ਚੰਦਨ ਦੀ ਲੱਕੜ ਇਕੱਠੀ ਕੀਤੀ। 9 ਕੁਇੰਟਲ 14 ਕਿਲੋ ਚੰਦਨ ਦੀ ਲੱਕੜ। ਫਿਰ ਘਰ ਵਿੱਚ ਬੈਠ ਕੇ ਉਹਨੇ 5 ਸਾਲ ਤੇ 7 ਮਹੀਨੇ ਮਿਹਨਤ ਕੀਤੀ, 5 ਸਾਲ 7 ਮਹੀਨੇ। ਫਿਰ ਚੰਦਨ ਦੀ ਲੱਕੜ ਦੀਆਂ ਬਰੀਕ ਤਾਰਾਂ ਖਿੱਚੀਆਂ, ਉਹਨਾਂ ਤਾਰਾਂ ਦੀ ਗਿਣਤੀ 1,45,000। ਫਿਰ ਚਾਂਦੀ ਇਕੱਠੀ ਕੀਤੀ ਤੇ ਉਹਦਾ ਬਣਾਇਆ ਚੌਰ ਸਾਹਿਬ, ਜਿਵੇਂ ਭਾਈ ਸਾਹਿਬ ਜੀ ਚੌਰ ਕਰ ਰਹੇ ਨੇ, ਇਸ ਤਰ੍ਹਾਂ ਦਾ ਚੌਰ। ਤੇ ਫਿਰ ਉਹਨੇ ਕੀਮਤੀ ਕੱਪੜਾ ਲਿਆ, ਉਹਦੇ ਵਿੱਚ ਚੌਰ ਲਪੇਟਿਆ ਤੇ ਉਹ ਚਲੇ ਗਿਆ ਸਾਊਦੀ ਅਰਬ ਦੇ ਵਿੱਚ, ਮੱਕਾ ਸ਼ਹਿਰ, ਉਹਦੇ ਵਿੱਚ ਕਾਬਾ ਮੰਦਰ। ਉਹਨੇ ਕਾਬੇ ਦੇ ਕਾਜੀ ਨੂੰ ਜਾ ਕੇ ਆਖਿਆ, ਕਹਿਣ ਲੱਗਾ, ਜੀ ਮੈਂ ਖੁਦਾ ਵਾਸਤੇ ਇੱਕ ਅਮੋਲਕ ਚੀਜ਼ ਲੈ ਕੇ ਆਇਆ, ਇਹਦੇ ਤੋਂ ਪਹਿਲੋਂ ਇਸ ਮੰਦਰ ਦੇ ਵਿੱਚ, ਇਸ ਮਸਜਿਦ ਵਿੱਚ, ਮਸਜਿਦ ਵਿੱਚ ਕਿਸੇ ਨੇ ਏਡੀ ਵੱਡੀ ਭੇਟਾ ਨਹੀਂ ਧਰੀ ਹੋਈ। ਕਾਜੀ ਨੇ ਗਾੜੀਓਂ ਟਿੱਚਰ ਕਰਕੇ ਆਖਿਆ, ਕਹਿੰਦਾ ਜਾ ਗਾਂਹ, ਇੱਥੇ 20 ਚੌਰ ਸਾਡੇ ਇੱਥੇ ਰੁਲਦੇ ਫਿਰਦੇ, ਤੇਰਾ ਚੌਰ ਕੋਈ ਜ਼ਿਆਦਾ? ਉਹਦਾ ਮਨ ਨਾਰਾਜ਼ ਹੋਇਆ, ਉਹਨੇ ਉਹ ਚੌਰ ਦੁਬਾਰਾ ਕੱਪੜੇ ਵਿੱਚ ਲਪੇਟਿਆ, ਸਿਰ ਤੇ ਰੱਖ ਲਿਆ, ਆ ਗਿਆ ਭਾਰਤ ਵਿੱਚ।
ਸਤਿਕਾਰਯੋਗ ਖਾਲਸਾ ਜੀ, ਫਿਰ ਇਹਨੇ ਆਣ ਕੇ ਪੁੱਛਿਆ ਵੀ ਮੈਂ ਭਾਰਤ ਦੇ ਕਿਹੜੇ ਤੀਰਥ ਤੇ ਚੌਰ ਚੜਾਵਾਂ? ਸਿਆਣੇ ਬੰਦੇ ਨੇ ਦੱਸਿਆ, ਕਹਿੰਦਾ ਭਾਰਤ ਦੀ ਧਰਤੀ 68 ਤੀਰਥਾਂ ਦੀ ਧਰਤੀ, ਜਿੱਥੇ ਮਰਜ਼ੀ ਚੜਾ ਦੇ। ਉਹਨੇ ਫਿਰ ਪੈਰਾਂ ਤੋਂ ਜੋੜਾ ਉਤਾਰ ਲਿਆ ਵੀ ਜਿੱਥੇ 68 ਤੀਰਥ ਨੇ, ਇਹ ਧਰਤੀ ਕਿੰਨੀ ਪਵਿੱਤਰ ਹੋਵੇਗੀ। ਇਹ ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇਹਦਾ ਮਤਲਬ 68 ਤੀਰਥ ਹੋਣਗੇ ਤੇ ਗੁਰਬਾਣੀ ਵਿੱਚ ਜ਼ਿਕਰ ਆਇਆ। ਉਹਨੇ ਜੋੜਾ ਲਾਹ ਲਿਆ, 68 ਤੀਰਥਾਂ ਤੇ ਭਰਮਣ ਕਰਨ ਵਾਸਤੇ ਤੁਰ ਪਿਆ। ਉਹਨੇ ਭਾਰਤ ਦਾ ਹਰ ਕੋਨਾ ਗਾਹਿਆ। ਉਹ ਗਿਆ ਓੰਕਾਰਾ, ਅਯੁੱਧਿਆ, ਅਵੰਤਿਕਾ, ਐਰਾਵਤੀ, ਸਤਲੁਜ, ਸਰਸਵਤੀ, ਸਰਯੂ, ਸਿੰਧੂ, ਸਿਰਪਾ, ਸ੍ਰੀ ਸੈਲ, ਸ੍ਰੀ ਰੰਗ, ਹਰਦੁਆਰ, ਕਪਾਲ ਮੋਚਨ, ਕਪਲੋਦਕ, ਕਾਂਛੀ, ਕਾਂਚੀ, ਕਲੰਜਰ, ਕਵੇਰੀ, ਕੁਰਕਸ਼ੇਤਰ, ਕੇਦਾਰਨਾਥ, ਬਦਰੀਨਾਥ, ਕੌਸਕੀ, ਗਿਆ, ਗੋਕਰਨ, ਗੋਮਤੀ, ਗੋਦਾਵਰੀ, ਗੋਵਰਧਨ, ਗੰਗਾ ਸਾਗਰ, ਗੰਡਕਾ, ਘਰਕਰਾ, ਚਰਮਣਤੀ, ਚਿੱਤਰਕੂਟ, ਚੰਦਰਭਾਗਾ, ਜਗਨਨਾਥ, ਜਵਾਲਾ ਜੀ, ਤਾਪਤੀ, ਤਾਮਰ ਪ੍ਰਾਣੀ, ਤੁੰਗ ਭਦਰਾ, ਦਸ਼ਾਸ਼ਵ ਮੇਧ, ਦ੍ਰਿਸ਼ਦਵਤੀ, ਦਵਾਰਕਾ, ਧਾਰਾ, ਨਰਮਦਾ, ਨਾਗ ਤੀਰਥ, ਨੈਮਸ਼, ਪੁਸ਼ਕਰ, ਪ੍ਰਯਾਗ, ਪ੍ਰਯੂਦਕ, ਭਦਰੇਸ਼ਵਰ, ਭੀਮੇਸ਼ਵਰ, ਪ੍ਰੇਂਗ ਤੁੰਗ, ਮਹਾਕਾਲ, ਮਹਾਬੋਧ, ਮਥੁਰਾ, ਮਾਇਆਪੁਰੀ, ਮੰਦਾਕਿਨੀ, ਜਮਨਾ, ਰਮੇਸ਼ਵਰ, ਵਿਤਸਤੇ, ਬਿੰਦੇ, ਬਿਆਲ, ਵਮਲੇਸ਼ਰ, ਵੇਣਾ, ਵੈਤਰਵਤੀ, ਵੈਸ਼ਨਵੀ, ਵੈਦਨਾਥ ਤੇ ਸੌਣ, ਇਹਨਾਂ ਤੀਰਥਾਂ ਤੇ ਗਿਆ। ਲੇਕਿਨ ਉਹਨਾਂ ਦਾ ਮਨ ਨਾ ਮੰਨਿਆ। ਉਹਨੇ ਕਿਸੇ ਨੂੰ ਪੁੱਛਿਆ, ਕੋਈ ਹੋਰ ਤੀਰਥ ਹੈ? ਤੇ ਸਿਆਣੇ ਬੰਦੇ ਨੇ ਆਖਿਆ, ਦੁਨੀਆ ਤੇ ਇੱਕ ਹੋਰ ਤੀਰਥ ਹੈ ਜਿੱਥੇ ਮੁਸਲਮਾਨ ਵੀ ਝੁਕਦਾ, ਜਿੱਥੇ ਹਿੰਦੂ ਵੀ ਝੁਕਦਾ, ਜਿੱਥੇ ਸਿੱਖ ਵੀ ਝੁਕਦਾ। ਉਹਨੇ ਆਖਿਆ, ਉਹ ਕਿੱਥੇ? ਤੇ ਦੱਸਣ ਵਾਲੇ ਨੇ ਦੱਸਿਆ, ਚਲੇ ਜਾ ਸ੍ਰੀ ਅੰਮ੍ਰਿਤਸਰ ਸਾਹਿਬ, ਉਥੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਹੈ। ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਬੇਰੀ ਲਾਗੇ ਆਇਆ, ਉਹਦੇ ਕੰਨਾਂ ਵਿੱਚ ਆਵਾਜ਼ ਪਈ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਸਤਿ ਸ੍ਰੀ ਅਕਾਲ।
ਉਹਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਚੌਰ ਚੜਾਇਆ, ਲੇਕਿਨ ਹੰਕਾਰ ਹੋ ਗਿਆ ਵੀ ਮੇਰੇ ਵਰਗੀ ਭੇਟਾ ਦੁਨੀਆ ਤੇ ਕੋਈ ਨਹੀਂ ਚੜਾਵੇਗਾ। ਉਹਦਾ ਹੰਕਾਰ ਉਦਣ ਟੁੱਟਿਆ ਜਿੱਦਣ ਬਾਬਾ ਦੀਪ ਸਿੰਘ ਨੇ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਚਰਨਾਂ 'ਚ ਲਿਆਣ ਕੇ ਆਪਣਾ ਸੀਸ ਰੱਖ ਦਿੱਤਾ।
ਸਤਿ ਸ੍ਰੀ ਅਕਾਲ।
ਤੋ ਅੱਜ ਉਹ ਮਹਾਨ ਪਵਿੱਤਰ ਆਤਮਾ ਬਾਬਾ ਦੀਪ ਸਿੰਘ ਜੀ ਬੈਠੇ ਹੋਏ ਨੇ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ।
ਹੁਣ ਉੱਥੇ ਚੌਂਕੜਾ ਮਾਰ ਕੇ ਬੈਠੇ ਹੋਏ ਬਾਬਾ ਜੀ, ਉਮਰ ਭਾਵੇਂ ਵਡੇਰੀ ਹੈ, ਸਤਿਗੁਰਾਂ ਦੀ ਬਾਣੀ ਕਹਿੰਦੀ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ, ਜਿਨ੍ਹਾਂ ਦੇ ਕੋਲ ਪ੍ਰਮਾਤਮਾ ਦੀ ਬੰਦਗੀ ਉਹ ਕਦੇ ਬਜ਼ੁਰਗ ਨਹੀਂ ਹੁੰਦੇ। ਹੁਣ ਬਾਬਾ ਦੀਪ ਸਿੰਘ ਜੀ ਬੈਠੇ ਨੇ। ਇੱਕ ਮੈਂ ਹੋਰ ਬੇਨਤੀ ਕਰਦਾ, ਮੇਰੇ ਢਾਡੀ ਕਲਾ ਦੇ 23-24 ਸਾਲ ਦੇ ਇਸ ਪੀਰੀਅਡ ਵਿੱਚ ਜਦੋਂ ਕਿਤੇ ਬਾਬਾ ਦੀਪ ਸਿੰਘ ਜੀ ਦਾ ਪ੍ਰਸੰਗ ਕਹੀਏ ਨਾ, ਮੈਂ ਬੇਨਤੀ ਕਰਦਾ, ਬਹੁਤ ਐਸੀ ਸੰਗਤ ਜਿਨ੍ਹਾਂ ਦੇ ਕੋਲ ਸ਼ਰਧਾ ਹੈ ਉਹ ਘੱਟ ਨੇ ਜਿਨ੍ਹਾਂ ਦੇ ਮਨ ਵਿੱਚ ਸ਼ੰਕਾ ਹੈ। ਆ ਥੋੜੇ ਦਿਨਾਂ ਦੀ ਗੱਲ, ਮੈਂ ਸਟੇਜ ਤੋਂ ਉਤਰਿਆ ਤੇ ਮੈਂ ਕਈ ਵਾਰੀ ਬੇਨਤੀ ਕਰਦਾ, ਗਿਆਨੀ ਸਿੰਘ ਬਣਦੇ ਨੇ ਟਕਸਾਲਾਂ ਵਿੱਚੋਂ। ਇੱਕ ਮੈਨੂੰ ਟੱਕਰ ਪਿਆ ਗਿਆਨਾ ਸਿੰਘ, ਮੈਨੂੰ ਕਹਿੰਦਾ ਭਾਈ ਸਾਹਿਬ ਬੇਨਤੀ ਕਰਨੀ ਹੈ, 2 ਮਿੰਟ ਟਾਈਮ ਦਿਓਗੇ? ਮੈਂ ਸਮਝ ਗਿਆ ਉਹਦਾ ਮੱਥਾ ਪੜ੍ਹ ਕੇ ਵੀ ਇਹ ਬੰਦਾ ਬਾਬਾ ਦੀਪ ਸਿੰਘ ਤੇ ਬਹੁਤੀ ਸ਼ਰਧਾ ਨਹੀਂ ਰੱਖਦਾ। ਮੈਂ ਕਿਹਾ ਜੀ ਹੁਕਮ ਕਰੋ। ਕਹਿੰਦਾ ਜਦੋਂ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਛੱਡਿਆ, ਬਾਬਾ ਦੀਪ ਸਿੰਘ ਜੀ ਉਦੋਂ ਕਿੱਥੇ ਸੀ? ਸਰਸਾ ਦੇ ਕੰਢੇ ਤੇ ਜੰਗ ਹੋਈ, ਬਾਬਾ ਦੀਪ ਸਿੰਘ ਜੀ ਉਦੋਂ ਕਿੱਥੇ? ਚਮਕੌਰ ਦੀ ਗੜੀ ਵਿੱਚ 40 ਸ਼ਹੀਦ ਹੋ ਗਏ, ਬਾਬਾ ਦੀਪ ਸਿੰਘ ਉਦੋਂ ਕਿੱਥੇ? ਜਦੋਂ ਗੁਰੂ ਕਲਗੀਧਰ ਮਹਾਰਾਜ ਮਾਛੀਵਾੜੇ ਦੇ ਜੰਗਲ ਵਿੱਚ ਬੈਠੇ ਤੇ ਬਾਬਾ ਦੀਪ ਸਿੰਘ ਉਦੋਂ ਕਿੱਥੇ? ਮੈਂ ਕਿਹਾ ਵੀ ਕਹਿਣਾ ਕੀ ਚਾਹੁੰਦਾ? ਮੈਂ ਕਿਹਾ ਤੇਰਾ ਮਨ ਇਹ ਕਹਿੰਦਾ ਵੀ ਬਾਬਾ ਦੀਪ ਸਿੰਘ ਨਾਂ ਦਾ ਪਾਤਰ ਇਤਿਹਾਸ ਵਿੱਚ ਕੋਈ ਨਹੀਂ। ਉਹ ਕਹਿੰਦਾ ਇਸ ਤਰ੍ਹਾਂ ਹੀ ਸਮਝ ਲਓ। ਮੈਂ ਇਹਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਸੁਣੀ ਸੁਣਾਈ ਗੱਲ ਕਰ ਰਿਹਾ ਕਿ ਪੜ੍ਹਦਾ ਵੀ ਹੈ? ਉਹ ਕਹਿੰਦਾ ਨਹੀਂ ਜੀ, ਸਾਨੂੰ ਫਲਾਨਾ ਬੰਦਾ ਮਿਲਿਆ, ਉਹ ਕਹਿੰਦਾ ਬਾਬਾ ਦੀਪ ਸਿੰਘ ਜੀ ਇੱਕ ਕਾਲਪਨਿਕ ਕਹਾਣੀ ਹੈ। ਮੈਂ ਕਿਹਾ ਜਿਹੜੀ ਜ਼ੁਬਾਨ ਇਹ ਗੱਲ ਕਹਿੰਦੀ ਹੈ ਕਿ ਬਾਬਾ ਦੀਪ ਸਿੰਘ ਜੀ ਕਾਲਪਨਿਕ ਕਹਾਣੀ, ਉਹਨਾਂ ਜ਼ੁਬਾਨਾਂ ਵਿੱਚ ਕੀੜੇ ਜ਼ਰੂਰ ਪੈਣਗੇ। ਉਹ ਮਹਾਨ ਪਵਿੱਤਰ ਆਤਮਾ, ਮੈਂ ਬੇਨਤੀ ਕਰਦਾ ਬਾਬਾ ਦੀਪ ਸਿੰਘ ਜੀ ਕਿੱਥੇ? ਇੱਕ ਗ੍ਰੰਥ ਲੈ ਕੇ ਜ਼ਿੰਦਗੀ 'ਚ ਪੜ੍ਹਿਓ, ਉਹ ਗੁਰੂ ਕਲਗੀਧਰ ਮਹਾਰਾਜ ਦੀ ਜ਼ਿੰਦਗੀ ਤੇ ਲਿਖਿਆ ਹੋਇਆ ਮਾਲਵੇ ਦਾ ਭਰਮਣ ਜਾਨਵੀ ਕੇ ਮਾਲਵੇ ਦੇਸ਼ ਕਾ ਰਟਨ, ਉਹਨੂੰ ਕਿਤੇ ਲੈ ਕੇ ਪੜ੍ਹਿਓ, ਉਹਦੇ ਵਿੱਚੋਂ ਇੱਕ ਪੰਕਤੀ ਤੁਹਾਨੂੰ ਮਿਲੇਗੀ। ਗੁਰੂ ਕਲਗੀਧਰ ਮਹਾਰਾਜ ਜਦੋਂ ਆਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਭਾਈ ਭਗਤ ਸਿੰਘ ਆਪਣੇ ਪਰਿਵਾਰ ਨੂੰ ਲੈ ਕੇ ਮਾਝੇ ਚਲਿਆ ਜਾ, ਜਦੋਂ ਲੋੜ ਪਵੇਗੀ ਬਾਬੇ ਦੀਪ ਸਿੰਘ ਨੇ ਕੌਮ ਦੇ ਬਹੁਤ ਵੱਡੇ ਵੱਡੇ ਕਾਰਜ ਕਰਨੇ ਨੇ, ਜਦੋਂ ਲੋੜ ਪਵੇਗੀ ਬਾਬਾ ਦੀਪ ਸਿੰਘ ਨੂੰ ਉਦੋਂ ਬੁਲਾਵਾਂਗੇ। ਫਿਰ ਤਿੰਨ ਸ਼ਖਸੀਅਤਾਂ ਨੂੰ ਛੁੱਟੀ ਦਿੱਤੀ ਗੁਰੂ ਕਲਗੀਧਰ ਨੇ, ਤਿੰਨ ਸ਼ਖਸੀਅਤਾਂ ਨੂੰ। ਪਹਿਲੇ ਨੰਬਰ ਤੇ ਭਾਈ ਮਨੀ ਸਿੰਘ, ਜਿਹੜੇ ਗੁਰੂ ਕਲਗੀਧਰ ਮਹਾਰਾਜ ਜੀ ਦੇ ਪਰਿਵਾਰ ਨੂੰ ਲੈ ਕੇ ਦਿੱਲੀ ਗਏ। ਦੂਜੇ ਨੰਬਰ ਤੇ ਭਾਈ ਨੰਦ ਲਾਲ, ਉਹ ਨੰਦ ਲਾਲ ਜਿਨੇ ਮੁੜ ਕੇ ਜਾਜੋਂ ਦੇ ਮੈਦਾਨ ਵਿੱਚ ਗੁਰੂ ਕਲਗੀਧਰ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਔਰੰਗਜ਼ੇਬ ਦੇ ਮੁੰਡੇ ਦੀ ਮਦਦ ਸਾਨੂੰ ਕਰਨੀ ਚਾਹੀਦੀ, ਉਹ ਨੰਦ ਲਾਲ। ਤੇ ਤੀਜੇ ਬਾਬਾ ਦੀਪ ਸਿੰਘ।
ਹੁਣ ਸਤਿਕਾਰਯੋਗ ਖਾਲਸਾ ਜੀ, ਗੁਰੂ ਕਲਗੀਧਰ ਮਹਾਰਾਜ ਨੇ ਉਦੋਂ ਸੱਦੇ ਜਦੋਂ ਮਹਾਰਾਜ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਗਏ, ਉਦੋਂ ਸਨਮਾਨਯੋਗ ਬਾਬਾ ਦੀਪ ਸਿੰਘ ਨੂੰ ਕੋਲ ਸੱਦਿਆ। ਚਾਰ ਸਵਰੂਪ ਗੁਰਬਾਣੀ ਦੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਲਿਖੇ। ਚਾਰ ਸਵਰੂਪ ਅੱਜ ਵੀ ਸਾਡੇ ਪੰਥ ਕੋਲ ਅੱਜ ਵੀ ਸਾਂਭੇ ਪਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ। ਤਿੰਨ ਸਵਰੂਪ ਇਹਨਾਂ ਕੋਲ ਨੇ।
ਸਤਿ ਸ੍ਰੀ ਅਕਾਲ।
ਸਤਿਕਾਰਯੋਗ ਖਾਲਸਾ ਜੀ, ਅੱਜ ਬਾਬਾ ਦੀਪ ਸਿੰਘ ਜੀ ਬੈਠੇ ਸਾਬੋ ਕੀ ਤਲਵੰਡੀ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਅਗਾਂਹ ਨਿਕਲ ਗਏ, ਗੁਰਪੁਰੀ ਪਿਆਨਾ ਕਰ ਗਿਆ ਮੇਰੇ ਸਤਿਗੁਰੂ। ਬਾਬਾ ਦੀਪ ਸਿੰਘ ਜੀ ਬੈਠੇ, ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਤੇਰੇ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ ਹਰ ਸਿਓ ਲੈਨ ਮਿਲਾਏ। ਪੜ੍ਹਨਾ ਬੜਾ ਸੌਖਾ, ਕਮਾਈ ਕਿਸੇ ਕਿਸੇ। ਇਹ ਪੰਕਤੀ ਕਮਾਈ ਬਾਬਾ ਦੀਪ ਸਿੰਘ ਨੇ, ਮਾਲਾ ਪਕੜ ਕੇ ਬੈਠਾ ਬਾਬਾ ਦੀਪ ਸਿੰਘ। ਇਹਦੇ ਸਾਹਮਣੇ ਇੱਕ ਹਿੰਦੂ ਆਣ ਕੇ ਵਿਚਾਰਾ ਕੁਰਲਾਇਆ, ਉਹਨੇ ਹੱਥ ਜੋੜ ਕੇ ਆਖਿਆ, ਬਾਬਾ ਤੇਰੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਵਾਸਤੇ ਆਇਆ। ਤੇ ਬਾਬਾ ਦੀਪ ਸਿੰਘ ਜੀ ਨੇ ਆਖਿਆ, ਦੱਸੋ। ਉਹ ਕਹਿੰਦਾ, ਬਾਬਾ ਤੇਰੇ ਤੋਂ 7 ਮੀਲ ਦੀ ਵਿੱਥ ਤੇ ਇੱਕ ਪਿੰਡ ਹੈ, ਉਸ ਪਿੰਡ ਦਾ ਨਾਮ ਹੈ ਉੱਚਾ ਪਿੰਡ। ਬਾਬਾ ਜੀ ਨੇ ਆਖਿਆ, ਲਾਗੇ ਹੀ ਹੈ। ਉਹਨੇ ਆਖਿਆ, ਮਹਾਂਪੁਰਖੋ, ਉੱਥੋਂ ਦਾ ਹਾਕਮ ਹੈ ਗਫਾਰੂ ਖਾਨ, ਉਹਨੇ ਇੱਕ ਐਲਾਨ ਕੀਤਾ ਹੋਇਆ ਹੈ, ਕੋਈ ਹਿੰਦੂ ਆਪਣੀ ਧੀ ਵਿਆਹੁਣ ਤੋਂ ਪਹਿਲਾਂ ਮੇਰੇ ਹਰਮਾਂ ਵਿੱਚ, ਮੇਰੇ ਘਰ ਵਿੱਚ ਛੱਡ ਕੇ ਜਾਵੇ ਤੇ ਜਿੱਦਣ ਮੈਂ ਆਗਿਆ ਦਿਆਂਗਾ ਉਦਣ ਆਪਣੀ ਧੀ ਨੂੰ ਵਿਆਹਵੇ। ਜੇ ਕਿਸੇ ਨੇ ਮੈਨੂੰ ਦੱਸੇ ਤੋਂ ਬਗੈਰ ਆਪਣੀ ਧੀ ਦਾ ਵਿਆਹ ਕੀਤਾ, ਨਾ ਧੀ ਲੱਭਣ ਦਿਆਂਗਾ ਤੇ ਨਾ ਸਾਰਾ ਪਰਿਵਾਰ ਤੁਖਮ ਮਿਟਾ ਕੇ ਰੱਖ ਦਿਆਂਗਾ। ਤੇ ਬਾਬਾ ਦੀਪ ਸਿੰਘ ਨੇ ਆਖਿਆ, ਫੇਰ? ਉਹ ਕਹਿੰਦਾ, ਬਾਬਾ ਜੀ ਮੈਂ ਧੀ ਨੂੰ ਜਨਮ ਦੇ ਕੇ ਜਵਾਨ ਕੀਤਾ, ਪਾਲੀ ਪੋਸੀ, ਗਫਾਰੂ ਖਾਨ ਦੀ ਗੈਰ ਹਾਜ਼ਰੀ ਉਹਨੂੰ ਦੱਸਿਓ ਤੋਂ ਬਗੈਰ ਬਾਬਾ ਜੀ ਮੈਂ ਰਾਤ ਨੂੰ ਲੱਗਾ ਆਪਣੀ ਧੀ ਦਾ ਵਿਆਹ ਕਰਨ, ਮੇਰੇ ਆਂਢੋ ਗੁਆਂਢੋ ਕਿਸੇ ਨੇ ਜਾ ਕੇ ਕਰ ਦਿੱਤੀ ਮੁਖਬਰੀ ਤੇ ਗਫਾਰੂ ਖਾਨ ਮੇਰੀ ਧੀ ਨੂੰ ਚੁੱਕ ਕੇ ਲੈ ਗਿਆ। ਤੇ ਬਾਬਾ ਦੀਪ ਸਿੰਘ ਨੇ ਆਖਿਆ, ਕਿਸੇ ਦਾ ਦਰਵਾਜ਼ਾ ਖੜਕਾਇਆ? ਉਹ ਕਹਿੰਦਾ, ਮਹਾਰਾਜ ਸਰਕਾਰੇ ਦਰਵਾਜ਼ੇ ਕੋਈ ਦਰਵਾਜ਼ਾ ਨਹੀਂ ਛੱਡਿਆ। ਗਰੀਬ ਨਵਾਜ ਸਤਿਗੁਰੂ, ਸਭ ਤੋਂ ਭੈੜੀ ਗੱਲ ਤੇ ਜਿਹੜਾ ਗਫਾਰੂ ਖਾਨ ਹੈ ਉਹ ਸੂਬੇਦਾਰ ਸਰਹੰਦ ਵਜੀਦ ਖਾਨ ਦਾ ਸਾਕਾ ਸਾਲਾ ਲੱਗਦਾ ਹੈ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕਰਨਾ ਅਰਦਾਸ। ਬਾਬਾ ਦੀਪ ਸਿੰਘ ਜੀ ਨੇ ਆਖਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ, ਬਾਬਾ ਦੀਪ ਸਿੰਘ ਜੀ ਲਾਗੇ ਬੈਠੇ ਤੇ ਬਾਬਾ ਦੀਪ ਸਿੰਘ ਨੇ ਆਖਿਆ, ਕਹਿਣ ਲੱਗਾ, ਹੁਣ ਤੂੰ ਚੱਲ ਆਪਣੇ ਘਰ ਨੂੰ, ਕੱਲ ਦਾ ਸੂਰਜ ਚੜ੍ਹਨ ਤੋਂ ਪਹਿਲੋਂ ਪਹਿਲੋਂ ਤੇਰੀ ਧੀ ਤੇਰੇ ਘਰੇ ਪਹੁੰਚਾ ਦਿਆਂਗੇ। ਫਿਰ ਬਾਬਾ ਜੀ ਨੇ ਨਗਾਰੇ ਤੇ ਮਾਰੀਆਂ ਚੋਟਾਂ, ਨਿਹੰਗ ਸਿੰਘ ਕਰ ਲਏ ਸਾਰੇ ਇਕੱਠੇ, ਖਲੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ, ਹੇ ਸਤਿਗੁਰੂ, ਜੰਗ ਹੈ ਨੇਕੀ ਤੇ ਬਦੀ ਦੀ, ਜੰਗ ਹੈ ਸੱਚ ਤੇ ਝੂਠ ਦੀ, ਜੇ ਸਾਡੀ ਧਰਮ ਦੀ ਜੰਗ ਹੈ ਤੇ ਜਿੱਤ ਸਾਡੀ ਹੋਵੇ, ਤੇ ਜੇ ਅਸੀਂ ਗਲਤ ਹਾਂ ਤੇ ਮਹਾਰਾਜ ਜਿੱਤ ਗਫਾਰੂ ਖਾਨ ਦੀ।